ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਤੇ ਕਿਹੜੀ ਜਥੇਬੰਦੀ ਹੈ ਤੁਹਾਡੀ?
ਮੇਰਾ ਨਾਮ ਬਲਜੀਤ ਸਿੰਘ ਭੱਟੀ ਹੈ ਜੀ, ਜਲ supply sanitation contract worker union register number 31 ਜੀ।
ਅੱਜ ਤੁਸੀਂ ਇੱਥੇ ਪੁਤਲਾ ਫੂਕਿਆ, ਉਹਦਾ ਕੀ ਕਾਰਨ ਹੈ ਜੀ?
ਇਹ ਜੀ ਸਾਡੇ ਜਿਹੜੇ ਸੂਬਾ ਜਨਰਲ ਸਕੱਤਰ ਕੁਲਦੀਪ ਸਿੰਘ ਬੁੱਢੇਵਾਲ ਨੂੰ ਲੁਧਿਆਣਾ SHO Navdeep Singh ਜਿਹੜਾ ਲਗਾਤਾਰ ਜਿਹੜਾ ਧਮਕੀਆਂ ਦੇ ਰਿਹਾ ਜੀ, ਤੇ ਉਹ ਪਿੱਛੇ ਜਿਹੇ ਜਥੇਬੰਦੀ ਨੇ ਉਹਨਾਂ ਨਾਲ ਮਿਲ ਕੇ ਤਾਲਮੇਲ ਵੀ ਕੀਤਾ ਸੀਗਾ ਤੇ ਉਹਨਾਂ ਦੀ ਗੱਲ ਆ ਜਿਹੜੀ ਉਹਨਾਂ ਨੇ ਕਿਹਾ ਸੀ ਵੀ ਹੁਣ ਤੁਸੀਂ ਆ ਗਏ ਆ, ਹੁਣ ਗੱਲ ਆ ਜਿਹੜੀ ਕੋਈ ਆਪਸ ਵਿੱਚ ਬੈਠ ਕੇ ਨਿਬੇੜ ਲੈਂਦੇ ਆ। ਪਰ ਉਹ ਪਿੱਛੇ ਜਿਹੇ ਥੋੜ੍ਹੇ ਦਿਨ ਪਹਿਲਾਂ ਫੇਰ ਉਹਨਾਂ ਦੇ ਘਰ ਪਰਿਵਾਰ ਦੇ ਵਿੱਚ ਜਾ ਕੇ ਉਹਨਾਂ ਦੇ ਪਰਿਵਾਰ ਨਾਲ ਉਹਨਾਂ ਨੇ ਮਿਸਬਿਹੇਵ ਕੀਤਾ। ਅਸੀਂ ਉਹ SHO ਦੀ ਤੇ ਪੁਲਿਸ ਪ੍ਰਸ਼ਾਸਨ ਦੀ ਨਿਖੇਧੀ ਕਰਦੇ ਹਾਂ ਕਿ ਇੱਕ ਪਰਿਵਾਰ ਨਾਲ ਲੜਦੇ ਲੋਕਾਂ ਦਾ ਜਿਹੜਾ ਸੰਘਰਸ਼ ਰੋਕਣ ਲਈ ਸਰਕਾਰ ਦੇ ਇਸ਼ਾਰਿਆਂ ਤੇ ਚੱਲ ਕੇ ਜਿਹੜੀ ਇਹ ਪ੍ਰਸ਼ਾਸਨ ਆ ਜਿਹੜਾ ਇਹ ਲੜਦੇ ਲੋਕਾਂ ਨੂੰ ਦੱਬਣ ਦੀ, ਉਹਨਾਂ ਦੀ ਆਵਾਜ਼ ਨੂੰ ਦੱਬਣ ਤੇ ਲੱਗਿਆ ਹੋਇਆ। ਤੇ ਸਾਡੀ ਜਿਹੜੀ ਸਰਕਾਰ ਤੋਂ ਮੰਗ ਆ ਕਿ ਜਿਹੜੇ ਆਊਟਸੋਰਸ ਅਲੈਸਟਮੈਂਟ ਮੁਲਾਜ਼ਮ ਆ ਜਿਹੜੇ ਲੰਮੇ ਸਮੇਂ ਤੋਂ ਵੱਖ-ਵੱਖ ਵਿਭਾਗਾਂ ਦੇ ਵਿੱਚ ਕੰਮ ਕਰਦੇ ਆ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਲਿਆ ਕੇ ਮਹਿਕਮੇ 'ਚ ਪੱਕਾ ਕੀਤਾ ਜਾਵੇ। ਤੇ ਸਰਕਾਰ ਨੇ ਵੀ ਇਹ ਕਿਹਾ ਹੋਇਆ ਕਿ ਜਦੋਂ ਸਰਕਾਰ ਬਣਨ ਤੋਂ ਪਹਿਲਾਂ ਇਹ ਕਿਹਾ ਸੀ ਇਹਨਾਂ ਨੇ ਕਿ ਜਦੋਂ ਸਾਡੀ ਸਰਕਾਰ ਬਣੂਗੀ ਤੇ ਅਸੀਂ ਹਰਾ ਪੈਨ ਜਿਹੜਾ ਬੇਰੁਜ਼ਗਾਰੀ ਤੇ ਕੱਚੇ ਮੁਲਾਜ਼ਮਾਂ ਤੇ ਚਲਾਵਾਂਗੇ, ਪਰ ਅੱਜ 2 ਸਾਲ ਬੀਤਣ ਦੇ ਬਾਵਜੂਦ ਵੀ ਜਿਹੜਾ ਮਾਨ ਸਰਕਾਰ ਦਾ ਜਿਹੜਾ ਹਰਾ ਪੈਨ ਆ ਉਹ ਗਵਾ ਚੁੱਕਿਆ ਜੀ। ਤੇ ਅਸੀਂ ਇਹ ਮੋਰਚੇ ਵੱਲੋਂ ਪ੍ਰੋਗਰਾਮ ਲਿਖਿਆ ਹੋਇਆ ਕਿ ਜੇਕਰ ਇਹਨਾਂ ਦੇ ਮੰਤਰੀ ਸੰਤਰੀ ਵੋਟਾਂ ਮੰਗਣ ਸਾਡੇ ਗਲੀ ਮੁਹੱਲਿਆਂ 'ਚ ਆਉਣਗੇ, ਅਸੀਂ ਉਹਨਾਂ ਨੂੰ ਘੇਰ ਕੇ ਸਵਾਲ ਪੁੱਛਾਂਗੇ ਕਿ 2 ਸਾਲਾਂ ਦੇ ਵਿੱਚ ਜਿਹੜਾ ਤੁਸੀਂ ਸਾਨੂੰ ਪੱਕੇ ਕਿਉਂ ਨਹੀਂ ਕੀਤਾ ਤੇ ਹਰਾ ਪੈਨ ਤੁਹਾਡਾ ਕਿੱਥੇ ਗਵਾਚ ਗਿਆ।